ਸੋ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਤੇ ਪ੍ਰਧਾਨ ਮੰਤਰੀ ਮੋਦੀ 'ਚ ਇੱਕ ਵਾਰ ਫਿਰ ਖੜਕ ਗਈ ਹੈ। ਪ੍ਰਧਾਨ ਮੰਤਰੀ ਮੋਦੀ ਨੂੰ ਕਰੜੇ ਹੱਥੀਂ ਲਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਮਾਮਲਾ ਹੈ ਮੁੱਖ ਮੰਤਰੀ ਨੂੰ ਵਿਦੇਸ਼ ਜਾਣ ਤੋਂ ਰੋਕਣ ਦਾ, ਪੈਰਿਸ ਦੇ ਵਿੱਚ ਪੰਜਾਬੀ ਨੌਜਵਾਨਾਂ ਦਾ ਹੌਸਲਾ ਵਧਾਉਣ ਤੋਂ ਰੋਕਣ ਦਾ ਮਾਮਲਾ ਹੈ। ਮੋਦੀ ਨੇ ਤੇ ਮੋਦੀ ਸਰਕਾਰ ਨੇ ਕਿਸ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਪੈਰ ਖਿੱਚੇ ਹੈ, ਇਹਦੇ ਬਾਰੇ ਗੱਲ ਕਰਦੇ ਹਾਂ ਕਿ ਮਾਮਲਾ ਕੀ ਹੈ, ਕੀ ਹੈ ਅਸਲ 'ਚ ਸਾਰਾ ਕੁਝ, ਇਹਦੇ ਬਾਰੇ ਸਾਰੀ ਗੱਲ ਖੋਲ੍ਹ ਕੇ ਦੱਸਦੇ ਹਾਂ। ਕੇਂਦਰੀ ਵਿਦੇਸ਼ ਮੰਤਰਾਲੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੇ ਦਸ ਮੈਂਬਰੀ ਵਫਦ ਨੂੰ ਪੈਰਿਸ ਓਲੰਪਿਕ ਵਿੱਚ ਸ਼ਾਮਲ ਭਾਰਤੀ ਖਿਡਾਰੀਆਂ ਲਈ ਉਲੀਕੇ ਹੌਸਲਾ ਵਧਾਊ ਦੌਰੇ ਨੂੰ ਰਾਜਸੀ ਪ੍ਰਵਾਨਗੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਕੇਂਦਰ ਸਰਕਾਰ ਨੇ ਇਹ ਇਨਕਾਰ ਫਰਾਂਸ ਦੌਰੇ ਦੀ ਤੈਅ ਤਰੀਕ ਤੋਂ ਇੱਕ ਦਿਨ ਪਹਿਲਾਂ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਹਾਕੀ ਖਿਡਾਰੀਆਂ ਨੂੰ ਹੱਲਾਸ਼ੇਰੀ ਦੇਣ ਲਈ ਪੈਰਿਸ ਜਾਣਾ ਚਾਹੁੰਦੇ ਸਨ। ਦਸ ਮੈਂਬਰੀ ਵਫਦ ਨੇ ਤਿੰਨ ਅਗਸਤ ਤੋਂ ਨੌਂ ਅਗਸਤ ਤੱਕ ਫਰਾਂਸ ਦਾ ਦੌਰਾ ਕਰਨਾ ਸੀ। ਪੈਰਿਸ ਓਲੰਪਿਕ ਵਿੱਚ ਖੇਡ ਰਹੀ ਭਾਰਤੀ ਹਾਕੀ ਟੀਮ ਦੇ ਕੁੱਲ ਉੱਨੀ ਸਮੇਤ ਤਿੰਨ ਰਾਖਵੇਂ ਖਿਡਾਰੀਆਂ ਦੇ ਖਿਡਾਰੀਆਂ ਚੋਂ ਦਸ ਪੰਜਾਬੀ ਖਿਡਾਰੀ ਨੇ। ਹਾਕੀ ਟੀਮ ਦੀ ਕਪਤਾਨੀ ਅਤੇ ਉਪ ਕਪਤਾਨੀ ਵੀ ਇਸ ਵੇਲੇ ਪੰਜਾਬ ਦੇ ਖਿਡਾਰੀਆਂ ਕੋਲ ਹੈ। ਭਗਵੰਤ ਮਾਨ ਅਜਿਹੇ ਤੀਜੇ ਆਪ ਆਗੂ ਨੇ ਜਿਨ੍ਹਾਂ ਨੂੰ ਕੇਂਦਰ ਨੇ ਵਿਦੇਸ਼ ਜਾਣ ਤੋਂ ਰੋਕਿਆ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਸਿੰਗਾਪੁਰ ਦੌਰੇ ਲਈ ਅਤੇ ਗੋਪਾਲ ਰਾਏ ਨੂੰ ਵਿਦੇਸ਼ ਜਾਣ ਦੀ ਮਨਜ਼ੂਰੀ ਨਹੀਂ ਦਿੱਤੀ ਗਈ ਸੀ। ਸੂਤਰਾਂ ਅਨੁਸਾਰ ਕੇਂਦਰ ਸਰਕਾਰ ਨੇ ਮੁੱਖ ਮੰਤਰੀ, ਜਿਨ੍ਹਾਂ ਕੋਲ ਜ਼ੈਡ ਪਲੱਸ ਸੁਰੱਖਿਆ ਛਤਰੀ ਹੈ, ਨੂੰ ਰਾਜਸੀ ਪ੍ਰਵਾਨਗੀ ਨਾ ਦਿੱਤੇ ਜਾਣ ਪਿੱਛੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ। ਭਾਵੇਂ ਕੇਂਦਰ ਨੇ ਸਿੱਧੇ ਤੌਰ ਤੇ ਨਹੀਂ ਕਿਹਾ, ਪਰ ਇਹ ਇਸ਼ਾਰਾ ਕੀਤਾ ਕਿ ਪੈਰਿਸ ਵਿੱਚ ਦੁਨੀਆ ਭਰ ਤੋਂ ਦਰਸ਼ਕ ਪੁੱਜੇ ਹੋਣੇ ਹਨ ਅਤੇ ਇੰਨੇ ਥੋੜ੍ਹੇ ਸਮੇਂ 'ਚ ਮੁੱਖ ਮੰਤਰੀ ਦੀ ਸੁਰੱਖਿਆ ਦਾ ਬੰਦੋਬਸਤ ਕਰਨਾ ਸੌਖਾ ਨਹੀਂ ਹੈ। ਕੇਂਦਰ ਤਰਫੋਂ ਰਾਜਸੀ ਪ੍ਰਵਾਨਗੀ ਨਾ ਦਿੱਤੇ ਜਾਣ ਪਿੱਛੇ ਸਿਆਸੀ ਕਾਰਨ ਵੀ ਹੋ ਸਕਦੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕੌਮਾਂਤਰੀ ਮੰਚ ਤੇ ਖਿਡਾਰੀਆਂ ਨੂੰ ਮਿਲਣੀ ਨੂੰ ਕੌਮਾਂਤਰੀ ਪੱਧਰ ਤੇ ਪ੍ਰਚਾਰਿਆ ਜਾਣਾ ਸੀ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਦੋਂ ਵੀ ਕਿ ਕੇਂਦਰ ਦੀ ਸੱਤਾ ਦੇ ਵਿੱਚ ਭਾਜਪਾ ਦੀ ਅਗਵਾਈ ਵਾਲੀ ਐਨ ਡੀ ਏ ਸਰਕਾਰ ਹੈ। ਪਤਾ ਲੱਗਿਆ ਕਿ ਸਿਆਸੀ ਤੌਰ ਦੇ ਉੱਤੇ ਸਿਆਸੀ ਹਸਤੀਆਂ ਦੀ ਪ੍ਰਵਾਨਗੀ ਦਾ ਮਾਮਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਦੇਖਦੇ ਨੇ। ਕੇਂਦਰ ਨੇ ਜ਼ੁਬਾਨੀ ਤੌਰ ਤੇ ਇਹ ਤਰਕ ਵੀ ਦਿੱਤਾ ਕਿ ਪੰਜਾਬ ਸਰਕਾਰ ਵੱਲੋਂ ਵੀ ਰਾਜਸੀ ਪ੍ਰਵਾਨਗੀ ਲੈਣ ਵਾਸਤੇ ਕਾਫੀ ਦੇਰੀ ਨਾਲ ਪੱਤਰ ਭੇਜਿਆ ਗਿਆ। ਦੋ ਦਿਨ ਪਹਿਲਾਂ ਹੀ ਸੂਬਾ ਸਰਕਾਰ ਨੇ ਪ੍ਰਕਿਰਿਆ ਸ਼ੁਰੂ ਕੀਤੀ ਸੀ। ਪੱਤਰ ਅਨੁਸਾਰ ਮੁੱਖ ਮੰਤਰੀ ਦੀ ਅਗਵਾਈ ਵਾਲੇ ਵਫਦ ਦੇ ਦੋ ਮੁੱਖ ਮਕਸਦ ਦੱਸੇ ਗਏ ਨੇ, ਜਿਨ੍ਹਾਂ ਵਿੱਚ ਪਹਿਲਾ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨਾ ਅਤੇ ਦੂਜਾ ਪੰਜਾਬ ਵੱਲ ਨਿਵੇਸ਼ ਲਈ ਕੌਮਾਂਤਰੀ ਮੰਚ ਤੇ ਸਦਭਾਵਨਾ ਦੀ ਤਲਾਸ਼ ਕਰਨ ਦਾ ਸ਼ਾਮਲ ਹੈ। ਜਾਣਕਾਰੀ ਮੁਤਾਬਕ ਪੈਰਿਸ ਜਾਣ ਵਾਲੇ ਵਫਦ 'ਚ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਮੁੱਖ ਸਕੱਤਰ ਅਨੁਰਾਗ ਵਰਮਾ, ਮੁੱਖ ਸਕੱਤਰ ਪ੍ਰਮੁੱਖ ਸਕੱਤਰ ਵੀ ਕੇ ਸਿੰਘ ਅਤੇ ਹੋਰ ਅਧਿਕਾਰੀ ਸ਼ਾਮਲ ਨੇ। ਉਧਰ ਮੁੱਖ ਮੰਤਰੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਿਰਫ ਆਪ ਜਾਣਾ ਚਾਹੁੰਦੇ ਨੇ, ਸਿਰਫ ਉਹ ਆਪਣੀ ਵਾਹ ਵਾਹ ਖੱਟਣੀ ਚਾਹੁੰਦੇ ਨੇ, ਉਹ ਕਿਸੇ ਹੋਰ ਆਗੂ ਨੂੰ ਜਿਹੜਾ ਕੌਮਾਂਤਰੀ ਮੰਚ ਤੇ ਦੇਖਣਾ ਪਸੰਦ ਨਹੀਂ ਕਰਦੇ।
ਰਾਜਸੀ ਕਾਰਨ ਜ਼ਿਆਦਾ ਨੇ। ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹਨਾਂ ਫਾਈਲਾਂ ਨੂੰ ਦੇਖਦੇ ਆ ਤਾਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੀ ਭਗਵੰਤ ਮਾਨ ਨੂੰ ਜਾਣ ਤੋਂ ਰੋਕਿਆ। ਵਿਦੇਸ਼ ਮੰਤਰਾਲੇ ਦੇ ਵਿਦੇਸ਼ ਮੰਤਰੀ ਦੇ ਜੇ ਅਧਿਕਾਰ 'ਚ ਇਹ ਚੀਜ਼ਾਂ ਨਹੀਂ, ਜੇ ਸਾਰੀਆਂ ਚੀਜ਼ਾਂ ਨਰਿੰਦਰ ਮੋਦੀ ਨੇ ਲੱਕ ਨਾਲ ਬੰਨ੍ਹ ਕੇ ਰੱਖਣੀਆਂ ਨੇ, ਖਾਸ ਕਰਕੇ ਪੰਜਾਬ ਵਰਗੇ ਸੂਬੇ ਜਿਸ ਦੀ ਸਾਰੀ ਦੀ ਸਾਰੀ ਐਂ ਹੀ ਕਹਿ ਸਕਦੇ ਹਾਂ ਕਿ ਅਸੀਂ ਹਾਕੀ ਟੀਮ ਹੈ ਹੀ ਪੰਜਾਬ ਦੀ ਹੈ, ਤਿੰਨ ਤਾਂ ਅਸੀਂ ਬਾਹਰੋਂ ਖੜਾਏ ਨੇ, ਨੌ ਜਾਣੇ ਅਸੀਂ ਬਾਹਰੋਂ ਖੜਾਏ ਨੇ, ਤਿੰਨ ਰਾਖਵੇਂ ਨੇ ਜਿਹੜੇ ਉਹ ਵੀ ਪਾ ਲਈਏ, ਸਾਰੀ ਦੀ ਸਾਰੀ ਟੀਮ ਹੀ ਪੰਜਾਬ ਦੀ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣ ਦੇਣਾ ਚਾਹੀਦਾ ਸੀ। ਕੋਈ ਸੁਰੱਖਿਆ ਦਾ ਐਡਾ ਤਕੜਾ ਕਾਰਨ ਨਹੀਂ। ਪੈਰਿਸ ਦੇ ਵਿੱਚ ਪਹਿਲੇ ਹੀ ਸੁਰੱਖਿਆ ਬੰਦੋਬਸਤ ਮਜ਼ਬੂਤ ਨੇ, ਭਾਰਤ ਤੋਂ ਟੀਮਾਂ ਗਈਆਂ ਨੇ ਸੀ ਆਰ ਪੀ ਐਫ ਦੀਆਂ ਤੇ ਹੋਰ ਕਈ ਅਰਧ ਸੈਨਿਕ ਬਲਾਂ ਦੀਆਂ, ਕੋਈ ਦਿੱਕਤ ਨਹੀਂ ਸੀ। ਭਾਰਤੀ ਸਫਾਰਤਖਾਨੇ ਦਾ ਫਰਜ਼ ਬਣਦਾ ਸੀ ਕਿ ਮੁੱਖ ਮੰਤਰੀ ਜਾਣ, ਉਹ ਕਿਸੇ ਵੀ ਹਾਲ 'ਚ ਸੁਰੱਖਿਆ ਦੇ ਪ੍ਰਬੰਧ ਕਰਦਾ, ਐਡਾ ਤਾਂ ਕੋਈ ਵੱਡਾ ਇਸ਼ੂ ਹੀ ਨਹੀਂ ਸੀ। ਜੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਲਈ ਪਾਕਿਸਤਾਨ ਦੇ ਵਿੱਚ ਇੱਕੋ ਵੇਲੇ ਪ੍ਰਬੰਧ ਹੋ ਸਕਦੇ ਨੇ, ਇੱਕ ਟੈਲੀਫੋਨ ਕਾਲ ਤੇ ਪ੍ਰਧਾਨ ਮੰਤਰੀ ਸਿੱਧੇ ਲਾਹੌਰ 'ਚ ਲੈਂਡ ਕਰ ਸਕਦੇ ਹੈ, ਜਿਹਨੂੰ ਤੁਸੀਂ ਦੁਸ਼ਮਣ ਦੇਸ਼ ਮੰਨਦੇ ਹੋ, ਫਿਰ ਤਾਂ ਮੁੱਖ ਮੰਤਰੀ, ਸਾਡੇ ਮੁੱਖ ਮੰਤਰੀ ਤਾਂ ਹੌਸਲਾ ਵਧਾਉਣ ਜਾ ਰਹੇ ਸੀ, ਸਗੋਂ ਮੁੱਖ ਮੰਤਰੀ ਦੇ ਜਾਣ ਨਾਲ ਕੀ ਪਤਾ ਖਿਡਾਰੀਆਂ 'ਚ ਕਿੰਨਾ ਕੁ ਜ਼ਿਆਦਾ ਹੌਸਲਾ ਆਉਂਦਾ ਤੇ ਗੋਲਡ ਮੈਡਲ ਆਪਣੇ ਗਲਾਂ 'ਚ ਪਾ ਕੇ ਵਾਪਸ ਆਉਂਦੇ। ਕੇਂਦਰ ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਹੈ।